ਹਾਂ ਬਈ ਆ ਗਏ ਬਸ। ਨਾ ਨਾ 9 ਵਜੇ ਨੂੰ ਤੁਰ ਪੂ ਮੈਂ, 10 ਵਜੇ ਨੂੰ ਬਸ। ਹਾਂ, ਹੋਰ ਬਾਪੂ?
ਮੇਰੇ ਪੁੱਤ ਰੋਟੀ ਪਾਣੀ ਖਾ ਲਿਆ?
ਹਾਂ ਬਾਪੂ, ਛਕ ਲਿਆ।
ਯਾਰ ਪੁੱਤ ਐਂ ਕਰਾ, ਅੱਜ ਨਾ ਖੇਤ ਚੱਲਦੇ ਆ।
ਨਾ ਖੇਤ ਖੇਤ ਕੀ ਕੰਮ?
ਉਹ ਪੁੱਤ ਖੇਤ ਆਪਾਂ ਕੰਮ ਕਰਾਂਗੇ, ਤੂੰ ਕਦੇ ਖੇਤ ਦਾ ਮੂੰਹ ਵੀ ਦੇਖ ਲੈ।
ਉਹ ਅੱਜ ਤਾਂ ਅਸੀਂ ਪਲਾਨ ਬਣਾ ਰੱਖਿਆ, ਫਿਲਮ ਜੀ ਦੇਖਾਂਗੇ। ਮੈਂ ਕਿਹਾ
ਆਪਾਂ ਪੁੱਤ ਕਰਾਂਗੇ ਖੇਤ ਕਣਕ ਦੇ ਸਪਰੇ ਘੱਟ ਵਾਲੀ।
ਨਾ ਨਾ, ਅੱਜ ਤਾਂ ਐਤਵਾਰ ਆ, ਅੱਜ ਤਾਂ ਫਿਲਮ ਦੇਖਣ ਜਾਵਾਂਗੇ ਸਾਰੇ ਇਕੱਠੇ, ਮੁੰਡੇ ਨੇ ਸਲਾਹ ਬਣਾਈ ਹੈਗੀ।
ਉਹ ਪੁੱਤ ਕਦੇ ਘਰੇ ਵੀ ਕੰਮ ਕਰ ਲਿਆ ਕਰਾ।
ਉਹ ਯਾਰ ਹਫਤਾ ਸਾਡੇ ਤੇ ਪੜ੍ਹਾਈ ਦਾ ਪ੍ਰੈਸ਼ਰ ਰਹਿੰਦਾ, ਮਸਾਂ ਤਾਂ ਫ੍ਰੀ ਹੁੰਨੇ ਆ।
ਓਏ ਪੁੱਤ ਮੈਂ ਤੇਰੀ ਪੜ੍ਹਾਈ ਜਾਣਦਾ, ਸ਼ੇਰਾ ਜਾਣਦਾ।
12-1 ਵਜੇ ਤੱਕ ਪੜ੍ਹਦਾ ਮੈਂ ਰਾਤ ਨੂੰ, ਕੋਈ ਪੜ੍ਹਦਾ ਮੁੰਡਾ ਆਪਣਾ?
ਉਹ ਵੀ ਫੋਨ ਤੇ ਪੜ੍ਹਦਾ।
ਉਹ ਯਾਰ ਫੋਨ ਦੀ ਕੰਮ ਆਉਂਦਾ ਸਾਰਾ, ਤੈਨੂੰ ਕੀ ਪਤਾ, ਪੁਰਾਣੇ ਟਾਈਮ ਦੇ ਤੁਸੀਂ
ਓ ਯਾਰ ਪੁੱਤ ਤੂੰ ਮੈਨੂੰ ਨਾ ਸਿਖਾ ਪੁੱਤ।
ਆ। ਮਹਿੰਗੇ ਮਹਿੰਗੇ ਫੋਨ ਲਏ ਨੇ, ਪੜ੍ਹਾਈ ਵਾਸਤੇ ਲਏ ਨੇ, ਹੋਰ ਆਪਾਂ ਇੰਨੇ ਪੈਸੇ ਕਿਉਂ ਲਾਉਣਾ ਸੀ?
ਫੇਰ ਪੁੱਤ ਫੋਨ ਕਮਾ ਕੇ ਲਿੱਤੇ ਨੇ, ਮੈਂ ਹੀ ਦਵਾਇਆ ਫੋਨ ਤੈਨੂੰ।
ਓਏ ਫਿਰ ਮਾਂ-ਬਾਪ ਹੀ ਐਸ ਕਰਾਉਂਦੇ ਹੁੰਦੇ ਨੇ ਜਵਾਕਾਂ ਨੂੰ, ਹੋਰ ਕੌਣ ਕਰਾਉਂਦਾ ਹੁੰਦਾ?
ਮੈਂ ਤਾਂ ਮੇਰੇ ਪਿਓ ਨੇ ਐਸ ਕਰਾਈ ਨਾ।
ਉਹ ਉਦੋਂ ਟਾਈਮ ਹੋਰ ਸੀਗੇ।
ਆਹੋ ਉਦੋਂ ਟਾਈਮ ਹੋਰ ਸੀਗਾ।
ਆਹੋ, ਫਿਰ ਐਂ ਕਰ, 1000 ਰੁਪਿਆ ਦੇ ਦੇ ਅੱਜ।
ਪੁੱਤ ਝਾੜਾਂ ਨਾ ਲੱਗਦੇ ਨੇ ਕਦੇ ਬਾਪੂ ਨੂੰ ਲਿਆ ਕੇ ਦੇ ਕਿ ਲੈਣ ਹੀ ਜਾਣਦਾ।
ਉਹ ਜਦੋਂ ਕਮਾਉਣ ਲੱਗ ਗਿਆ ਪੈਸੇ, ਅੱਜ ਖੇਡੇਗਾ ਉਦੋਂ ਬਾਅਦ।
ਆਹ ਉਦੋਂ ਮੈਂ ਅੱਖਾਂ ਮੀਚ ਜੂੰਗਾ।
ਇੰਨੀ ਛੇਤੀ ਨਹੀਂ ਜਾਂਦਾ ਤੂੰ। ਲੈ ਫਿਰ ਦੇ ਦੇ 1000 ਕੁ ਤਾਂ।
ਆਹ ਫੜ ਕੇ ਲਿਆਇਆ ਦੁੱਧ ਦਾ 10,000 ਰੁਪਇਆ ਡੈਰੀ ਵਾਲੇ ਤੋਂ।
ਇੰਨਾ ਤਾਂ ਕੀ ਕਰਨਾ ਸੀ, ਮੈਨੂੰ ਤਾਂ 1000 ਕੁ ਬਹੁਤ।
ਉਹ ਪੁੱਤ ਪਸ਼ੂਆਂ ਦੀ ਫੀਡ ਮੁੱਕੀ ਪਈ ਹੈਗੀ,
ਅੱਛਾ ਅੱਛਾ, ਮੈਂ ਤੈਨੂੰ ਮੈਨੂੰ ਕਹਿਣਾ ਸੀ ਤੇ ਦੱਸ,
ਲੈ ਕੇ 500 ਲੈ ਜਾ।
ਇੰਨੇ ਕੁ ਤਾਂ ਤੇਲ ਹੀ ਲੱਗ ਜੂ।
ਉਹ ਪੁੱਤ 500 ਨਾਲ ਸਾਰ ਲਈ ਯਾਰ, ਮੈਂ ਮੇਰੇ ਕੋਲ ਕੱਟਣਗੇ ਫੀਡ ਵਾਸਤੇ।
ਨਾ ਨਾ, 500 500 ਹੋਰ ਦੇ, 500 ਹੋਰ ਦੇ ਦੇ। ਖਾਣ ਪੀਣ ਤੈਨੂੰ ਪਤਾ ਅੱਜ ਕੱਲ੍ਹ, ਫਿਰ ਚਾय ਚੂਰੀ ਜਾ ਕੇ ਆਉਣਾ ਸੀ। 500 ਹੋਰ ਦੇ ਦੇ
ਸਾਰੀ ਲੈ ਜਾ।
ਯਾਰ। ਦੇਖੀ ਤੂੰ ਤਾਂ ਉਹੀ ਵੱਢ ਖਾਣੇ ਵਾਂਗੂ ਪੈਣ ਲੱਗ ਗਿਆ ਨਾ ਬਾਪੂ ਯਾਰ, ਹੋਰ ਮੰਗੀਏ ਕੀ ਤੋਂ?
ਅਬ ਪੁੱਤ ਮੇਰੇ ਕੋ ਪੁੱਤ ਮੇਰੇ ਕੋ ਘਟ ਗਏ ਪੁੱਤ ਫੀਡ ਵਾਸਤੇ।
ਚਲ ਮਰਜ਼ੀ ਆ ਯਾਰ ਤੇਰੀ, ਔਖਾ ਸਖਾਲਾ ਸਾਰ ਲੂੰ ਫਿਰ, ਹੋਰ ਕੀ ਹੁਣ 1000 ਨਾਲ ਸਾਰ ਦੂੰ, ਹੋਰ ਕੀ।
ਆਹ ਹੈ ਘੱਟਾ ਜੇ ਯਾਰ ਨਾ ਸੰਗਰੂਰ ਹੈ, ਉਹ ਤੂੰ ਸ਼ਿਮਲੇ ਜਾ ਕੇ ਆਏਗਾ।
ਓਏ ਹੋਰ ਵੀ ਖਰਚੇ ਨੇ।
ਖਰਚੇ ਨਾ ਹੋਰ ਨੇ।
ਚੱਲ ਮਰਜ਼ੀ ਆ ਤੇਰੀ।
ਆ ਲਿਆ ਅੱਜ ਦੁੱਧ 10,000 ਰੁਪਇਆ, 9,000 ਰਹਿ ਗਿਆ। ਫੀਡ ਦੇ ਜੋ ਘਟ ਗਿਆ 1000 ਰੁਪਇਆ। ਕੀ ਕਰੂ ਵਾਲਾ ਕੰਮ ਕਰਕੇ ਯਾਰ, ਲਾਤ ਜਿਵੇਂ ਚੱਜ ਦੀ ਨਹੀਂ ਹੈਗੀ ਯਾਰ। ਓਹੋ ਜਵਾਕ ਇਹਦਾ ਖਰਚਾ ਰੋਜ਼ ਦਾ 1000 1500 ਆ, ਦਿਨੋਂ ਦਿਨ ਖਰਚਾ ਵਧ ਜਾਂਦਾ, ਨਾ ਇਹ ਕਮਾਉਂਦਾ। ਐ ਤਾਂ ਜਿਵੇਂ ਲੱਤ ਹੋ ਜੂ ਯਾਰ। ਇਹ ਬਲਬੀਰ ਸਿੰਘ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ। ਚੱਲ ਇੱਕ ਵਾਰ ਆਪਾਂ ਇਹਦੀ ਭੂਆ ਨੂੰ ਫੋਨ ਲਾ ਕੇ ਦੇਖਦੇ ਹਾਂ।
ਹੈਲੋ ਭੈਣੇ, ਕਾਹਦੀ ਸਤਿ ਸ੍ਰੀ ਅਕਾਲ? ਉਹ ਭੈਣੇ ਮੈਂ ਤਾਂ ਪੂਰਾ ਤਪਾ ਰੱਖਿਆ ਜਵਾਕ ਜੀ ਨੇ। ਉਦੋਂ ਮੈਂ ਚੰਗਾ ਭਲਾ ਉਹਨੂੰ ਖੇਤੀ ਲਾਉਂਦੀ, ਜਦੋਂ ਉਹ 12 ਕਰ ਗਏ, ਤੂੰ ਨਹੀਂ ਹਟੀ ਵੀਰੇ ਨੂੰ ਪੜ੍ਹਨ ਲਾ ਦੇ, ਵੀਰੇ ਪੜ੍ਹਨ ਲਾ ਦੇ। ਮੈਂ ਭੈਣੇ ਸਰੂਪ ਪੜ੍ਹਨ ਲਾਤਾ ਉਹਨੂੰ, 5 ਸਾਲ ਹੋ ਗਏ ਭੈਣੇ ਪੜ੍ਹਦੇ ਨੂੰ। ਉਹਨੇ ਮੈਨੂੰ ਘਰੋਂ ਕੱਢਣਾ ਕਰ ਰੱਖਿਆ ਹੈਗਾ। ਓਏ ਭੈਣੇ ਅੱਜ ਨਾ ਉਹ ਮੈਥੋਂ 1000 ਰੁਪਏ ਲੈ ਕੇ ਗਿਆ। ਭੈਣੇ ਚਾਹੇ ਕੁਛ ਵੀ ਹੋਵੇ ਨਾ, ਮੈਂ ਕਹੀ ਪੁੱਤ ਅੱਜ ਤਾਂ ਐਤਵਾਰ ਆ ਗਿਆ, ਕਹਿੰਦਾ ਬਾਪੂ ਫਿਲਮ ਦੇਖ ਕੇ ਆਉਣਾ, ਜਵਾਕਾਂ ਨਾਲ ਪਾਰਟੀ ਕਰਨੀ ਆ, 1000 ਰੁਪਏ ਲੈ ਕੇ ਘਰੋਂ ਨਿਕਲੇਗਾ। ਰੋਜ਼ ਦਾ ਉਹਦਾ ਖਰਚਾ ਭੈਣੇ 1000 1500 ਆ, ਉਹਨੇ ਮੈਨੂੰ ਘਰੋਂ ਕੱਢਣਾ ਕਰ ਰੱਖਿਆ ਹੈਗਾ। ਦਿਨੋਂ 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 ਉਹ ਲੱਥ ਹੋਈ ਜਾਂਦਾ ਹੈਗਾ। ਤੂੰ ਐਂ ਕਰ ਭੈਣੇ, ਤੂੰ ਅੱਜ ਪਿੰਡ ਆ। ਉਹ ਭੈਣੇ ਚੱਲ ਤੂੰ ਜੇ ਭੈਣੇ ਭਾਜੀ ਅੰਮ੍ਰਿਤਸਰ ਵਗ, ਤੂੰ ਕੱਲੀ ਆ ਜਾ, ਮੈਂ ਉਹਦੇ ਮਾਮੇ ਨੂੰ ਵੀ ਬੁਲਾਇਆ ਹੈਗਾ। ਭੈਣੇ ਮੇਰੀ ਗੱਲ ਸੁਣ ਲਾ, ਭਾਜੀ ਅੰਮ੍ਰਿਤਸਰ ਕੱਲ੍ਹ ਨੂੰ ਆ ਜਾਣਗੇ। ਤੁਸੀਂ ਭੈਣੇ ਪਰਸੋਂ ਨੂੰ ਤੂੰ ਤੇ ਨਾ ਭਾਜੀ ਦੋਨੇ ਤੁਸੀਂ ਤੇ ਜਦੋਂ ਮਾਮਾ ਆਊਗਾ ਭੈਣੇ, ਮੈਂ ਤੁਹਾਡੇ ਸਾਹਮਣੇ ਉਹਦੀ ਗੱਲ ਕਰੂੰ, ਠੀਕ ਹੈ ਜਵਾਕ ਦੀ। ਜੇ ਭੈਣੇ ਤੁਸੀਂ ਨਾ ਆਏ ਫਿਰ ਮੈਂ ਲੱਤਾਂ ਤੋੜੀ, ਮੇਰਾ ਬਾਲਾ ਕੰਧ ਨਾਲ ਲਾਇਆ ਪਿਆ ਹੈਗਾ। ਉਹ ਭੈਣੇ ਮੈਂ ਤਪਾ ਰੱਖਿਆ ਉਹਨੇ, ਮੈਂ ਕੀ ਕਰਾਂ? ਨਾ ਤਾਂ ਕਿਸੇ ਪਸ਼ੂ ਦਾ ਸੰਗਲ ਪਾਉਂਦਾ, ਨਾ ਕੋਈ ਖੇਤ ਕੰਮ ਕਰਾਉਂਦਾ ਗਾ। ਬਸ ਭੈਣੇ ਤੁਸੀਂ ਪਰਸੋਂ ਨੂੰ ਪੱਕਾ ਆਇਓ, ਠੀਕ ਆ? ਚੱਲ ਠੀਕ ਹੈ, ਚੱਲ ਠੀਕ ਹੈ ਭੈਣੇ, ਮੈਂ ਉਹਨੂੰ ਕੁਛ ਨਹੀਂ ਕਹਿੰਦਾ, ਤੁਸੀਂ ਭੈਣੇ ਪਰਸੋਂ ਪੱਕਾ ਆਇਓ, ਠੀਕ ਆ? ਠੀਕ ਹੈ ਭੈਣੇ। ਭੋਲੇ।
ਹਾਂ ਹਾਂ ਬਲਵੀਰ ਸਿੰਘ ਲੰਘਿਆ।
ਹੋਰ ਘਰ ਪਰਿਵਾਰ ਲੋਟ ਹੈ?
ਵਧੀਆ ਵਧੀਆ ਬਾਈ, ਤੂੰ ਦੱਸ।
ਬਹੁਤ ਵਧੀਆ, ਬਹੁਤ ਵਧੀਆ।
ਬੜੇ ਟਾਈਮ ਬਾਅਦ ਗੇੜਾ ਮਾਰਿਆ।
ਬਸ ਪੁੱਛਣਾ ਯਾਰ, ਮੈਨੂੰ ਤੇਰਾ ਪੰਪ ਦੇ।
ਪੰਪ ਤਾਂ ਲੈ ਜਾ, ਉਧਰਲੇ ਘਰੇ ਪਿਆ, ਡਾਊਨ ਹੈ, ਹੋਰ ਚਾਰਜਿੰਗ ਲਾਇਆ ਹੋਇਆ।
ਉਹ ਚਾਰਜ ਲਾ ਚੱਲ ਖੇਤ ਜਾ ਕੇ ਲਾ ਲੂੰ ਮੈਂ, ਲੈਟ ਖੇਤ 24 ਘੰਟੇ ਆਮ ਰਹਿੰਦੀ ਹੈਗੀ।
ਬਾ ਫੇਰ ਤਾਂ ਲੈ ਜਾ, ਫੇਰ ਤਾਂ ਕੋਈ ਚੱਕਰ ਨਹੀਂ।
ਮੈਂ ਸਪਰੇਅ ਕਰਿਆ ਘੱਟ ਵਾਲੀ ਕਣਕ ਤੇ।
ਅੱਛਾ, ਹਜੇ ਕਰੀ ਨਹੀਂ ਦੀ?
ਉਹ ਕਰੀ ਨਹੀਂ ਯਾਰ, ਪੁੱਛਣਾ ਯਾਰ, ਕੱਲਾ ਕੱਲਾ ਬੰਦਾ ਵਿੱਚ ਹੀ ਮਾਲ ਪਸ਼ੂ ਦੀ ਖੇਤੀ ਆ ਜਾਂਦੀ ਹੈਗੀ।
ਕਿਉਂ? ਕੱਲਾ ਕਿਉਂ? ਗੱਭਰੂ ਮੁੰਡਾ ਤੇਰਾ ਸੁੱਖ ਨਾਲ, ਉਹਨੂੰ ਲਾਇਆ ਕਰ ਨਾਲ।
ਭੋਲਾ ਸਿਆ ਸਿਆਣੇ ਕਹਿੰਦੇ ਝੁੱਗਾ ਜਿਹਾ ਢੱਡਾ ਉਹਦਾ ਨੰਗਾ ਹੁੰਦਾ ਹੈਗਾ।
ਕਿਉਂ?
ਚੋਰ ਦਾ ਮਾਂ ਮਾਂ ਕੋਠੇ 'ਚ ਮੂੰਹ ਆ ਗਈ।
ਅੱਛਾ।
ਹੁਣ ਕਰਾਂ ਕੀ, ਰੋਜ਼ ਦਾ ਉਹਦਾ ਖਰਚਾ 1500 1000 ਰੁਪਈਆ, ਐਤਵਾਰ ਨੂੰ ਸ਼ੁਰੂ ਹੋ ਜਾਂਦਾ ਤਾਂ।
ਇੱਕ ਗੱਲ ਆ, ਤੂੰ ਗੁੱਸਾ ਨਾ ਮੰਨੀ, ਸੂਹ ਤਾਂ ਮੈਨੂੰ ਪਹਿਲਾਂ ਹੀ ਇੱਕ ਲੱਗ ਗਈ ਦੀ ਬਾਹਰੋਂ ਪਿੰਡ ਚੋਂ। ਤੂੰ ਇਹਦਾ ਮੁੰਡਾ ਰਹਿਣਾ ਅਮਨ ਨਾਲ, ਉਹਦਾ ਇੱਕ ਭਾਈ ਉਹਦਾ ਬਾਹਰ ਗਿਆ ਹੋਇਆ, ਦੂਜਾ ਊਂ ਗਿੱਲ ਚ ਨੇ ਬੰਦੇ।
ਤੂੰ ਤਾਂ ਉਹਦੀ ਉਂਗਲ ਤੇ ਚੜਿਆ ਫਿਰਦਾ ਤੇਰਾ ਮੁੰਡਾ ਤਾਂ।
ਯਾਰ ਮੈਂ ਤੈਨੂੰ ਬਹੁਤ ਸਮਝਾਉਂਦਾ ਵੀ ਪੁੱਤ ਖੇਤੀ ਕਰ ਲੈ, ਨਾ ਖੇਤੀ ਕਰਦਾ, ਕੁਛ ਨਹੀਂ ਕਰਦਾ ਯਾਰ ਬਸ।
ਗੱਲਾਂ ਨਾਲ ਕੌਣ ਸਮਝਦਾ ਹੁੰਦਾ ਹੈ? ਤੂੰ ਮੇਰਾ ਮੁੰਡਾ ਦੇਖ ਲੈ, ਤੇੜੇ ਫਿੜ ਜੀ ਲੱਗਾ ਦੀ ਕਰਨ।
ਹਾਂ ਹਾਂ,
ਮੇਰੇ ਸਾਲ ਨੂੰ 10ਵੀਂ ਚੋਂ ਹਟਾ ਕੇ ਲਾਤਾ ਖੇਤੀ 'ਚ, 10 ਕਿੱਲੇ ਠੇਕੇ ਤੇ ਲੈ ਕੇ ਦੇਤੇ, ਨਾਲੇ ਤੂੜੀ ਵਾਲੇ ਲੈ ਕੇ ਦੇਤੀ। ਹੁਣ ਫਿਰਦਾ ਕਰ ਚ ਖੋਂ ਖੋਂ ਕਰਦਾ। ਹੁਣ ਮੇਰੇ ਹਾਲ ਲੈਣ ਤੇ ਨਾਲੇ ਵਿਆਹ ਹੋ ਗਿਆ, ਹੋਰ ਦੇਖ ਨਾਲੇ ਵਧੀਆ ਸੁਧਰ ਗਿਆ।
ਤੇਰਾ ਮੁੰਡਾ ਸੁਧਰ ਗਿਆ, ਸੁਧਰ ਗਿਆ ਵਧੀਆ।
ਨਾਲੇ ਜਿਵੇਂ ਤੇਰੇ ਵਾਲਾ ਬਾਹਰ ਫਿਰਦਾ ਨਾ ਸ਼ਹਿਰ ਜੇ ਮਲਾਂਗੜਾ, ਰਿਸ਼ਤਾ ਰੁਸ਼ਤਾ ਨਹੀਂ ਅੱਜ ਕੱਲ ਹੁੰਦਾ।
ਉਹ ਨਹੀਂ ਤਾਂ ਮੈਂ ਸਮਝਾਉਣਾ ਵੀ ਸਾਡੇ ਕੋਲ 6 ਕਿੱਲੇ ਬਾਹਣ ਦੇ, ਲੋਕ 10-10 ਕਿੱਲੇ ਵਿਹਲੇ ਬੈਠੇ ਨੇ।
ਹੋਰ ਹੋਰ
ਮੈਂ ਤਾਂ ਭੋਲਾ ਸਾਹਿਬ ਕਸੂਤਾ ਫਸਿਆ ਪਿਆ, ਜੇ ਮੈਂ ਉਹਨੂੰ ਕੁੱਟਦਾ ਤਾਂ ਲੋਕ ਮੈਨੂੰ ਕੀ ਕਹਿਣਗੇ।
ਉਹ ਕੁੱਟਣਾ ਕਿਹੜੀ ਗੱਲਾਂ, ਕੁੱਟ ਕੇ ਤਾਂ ਬੰਦਾ ਡੰਗਰ ਹੋ ਜਾਂਦਾ, ਕੁੱਟਣ ਨਾਲ ਢੀਠ ਹੋ ਜੂ ਉਹ।
ਉਹ ਤਾਂ ਹੋ ਪੱਕੀ ਗੱਲ ਆ ਯਾਰ।
ਮੇਰੇ ਲਈ ਇੱਕ ਸਕੀਮ ਆ, ਦੇਖ ਲੈ ਜੇ ਗੱਲ ਮੰਨੇਗਾ।
ਕੀ ਸੀਗੀ ਮੈਂ ਦੱਸ ਦੇ।
ਆਪਣਾ ਚਾਚਾ ਨਹੀਂ ਕਰਨ ਵਾਲਾ, ਹਾਂ, ਉਹਦੀ ਪੋਤੀ ਨੂੰ ਉਹਨੂੰ ਬਾਹਰ ਬੁਲਾਇਆਗਾ ਕੈਨੇਡਾ।
ਅੰਦਰ ਘਰ ਵਾਲਾ। ਹੂੰ, ਅੱਛਾ,
ਉਹ ਤਾਂ ਜਾ ਰਿਹਾ ਬਾਹਰ, ਉਹ ਉਹਦੀ ਜ਼ਮੀਨ ਠੇਕੇ ਦੇ ਰਿਹਾ। ਮੈਨੂੰ ਕਹਿੰਦੇ ਕਹਿੰਦਾ ਜੇ ਲੈਣੀ ਆ, ਮੈਂ ਕਿਹਾ ਮੈਂ ਤਾਂ ਨਹੀਂ ਕੀ ਕਰਨਾ, ਮੈਂ ਡੰਗਰਾਂ ਦਾ ਕੰਮ ਕਰ ਲੈਣਾ, ਮੈਂ ਇਕੱਲਾ ਜਾਣਾ ਔਖਾ ਹੂੰ। ਜੇ ਨਾ ਨਾ ਜੇ ਤੂੰ ਕਹਿੰਦਾ ਤੈਨੂੰ ਦਵਾ ਦਿੰਦਾ।
ਤੂੰ ਬਾਹਲਾ ਫਿਰ। ਉਹ ਯਾਰ ਮੈਂ ਠੇਕਾ ਗਲ ਪਾਉਣਾ, ਉਹ ਪਹਿਲੀ ਕੰਮ ਕਰਾਉਂਦਾ ਜਵਾਕ ਹੈ ਮੇਰੇ ਨਾਲ।
ਓਹੋ ਓਏ ਆਪੇ ਉਹ ਤਾਂ ਹੋ ਜਾਊਗਾ ਤੱਕੜੇ ਵਾਂਗੂ ਸਿੱਧਾ, ਉਹ ਤਾਂ ਭੱਜਿਆ ਫਿਰੂ। ਹੁਣ ਜਦੋਂ ਰੁਪਈਏ ਮੰਗਦਾ ਉਹਦੀ ਕੱਢ ਕੇ ਦੇ ਜਾਂਦਾ। ਨਾ ਜਦੋਂ ਆੜਤੀ ਤੂੰ 5 ਲੱਖ ਰੁਪਏ ਲੈਣ ਜਾਏਗਾ, ਮੇਰੇ ਸਾਲ ਨੂੰ ਨਾਲ ਲੈ ਕੇ ਜਾਈਂ। ਅੱਧਾ ਘੰਟਾ ਤਾਂ ਆੜਤੀ ਮੂੰਹ ਹੀ ਨਹੀਂ ਕਰਦਾ ਬੰਦੇ ਕਣੀ, ਉਹਨੂੰ ਬਸਰਮ ਕਰ ਮੇਰੇ ਸਾਲ ਨੂੰ। ਜਦੋਂ ਪਤਾ ਲੱਗਿਆ ਵੀ ਆਪਣੇ ਰੁਪਈਏ ਸਾਰੇ ਇੱਧਰ ਲੱਗ ਗਏ, ਆਪੀ ਕੰਮ ਕਰੂ। ਹੁਣ ਮਾੜਾ ਤੇਲ ਨੂੰ ਰੁਪਈਏ ਲੈ ਚੱਕ, ਫੋਨ 'ਚ ਰੁਪਈਏ ਲੈ ਚੱਕ, ਕਾਲਜ ਦੀ ਫੀਸ ਨਾ ਭਰੀ, ਹੋਰ ਕੀ ਹੈ।
ਇਹ ਗੱਲ ਤਾਂ ਹੈਗੀ, ਜੇ ਮੈਂ ਬਾਹਰ ਠੇਕੇ ਦੇ ਕੇ ਨਾਲ ਜੋੜ ਲਿਆ ਤਾਂ ਉਹਨੂੰ ਪਤਾ ਲੱਗ ਜੂ ਕਬੀਲੇ।
ਮੈਂ ਉਹੀ ਤਾਂ ਤੈਨੂੰ ਕਹਿਣਾ, ਜਦੋਂ ਪਤਾ ਲੱਗਾ ਰੁਪਈਏ ਤਾਂ ਹੈ ਹੀ ਨਹੀਂ। ਹੁਣ ਤਾਂ ਐ ਵੀ ਢੇਰੀਆਂ ਲੱਗੀਆਂ ਪਈਆਂ ਨੇ ਅੰਦਰ।
ਆਹੋ ਤਾਂ ਇਹ ਸਾਡੇ ਕਿੰਨੇ ਕੇ ਸਾਡੇ ਕੋਲ ਪੈਸੇ ਆਮ ਨੇ।
ਤੂੰ ਮੇਰੀ ਗੱਲ ਸੁਣ, ਤੂੰ ਮੇਰੇ ਨਾਲ ਚੱਲ, ਇੱਥੇ ਹੀ ਬੈਠਾ, ਉਹਦਾ ਦਰਵਾਜ਼ਾ ਹੀ ਰਹਿੰਦਾ ਤਾਂ ਆਪਾਂ ਉਹਦੇ ਨਾਲ ਗੱਲ ਕਰਦੇ ਚੱਲ ਕੇ ਆ ਜਾ।
ਦਵਾਏਗਾ? ਆ ਜਾ, ਦੇਖ, ਆ ਜਾ ਆ ਜਾ ਆ ਜਾ ਆ ਜਾ।
ਹਾਂ ਮੈਂ ਚੱਲ ਹੋਈ ਗੱਲ ਕਰਾਂ, ਇਹ ਦਵਾਉਣ ਦੀ ਗੱਲ ਕਿਤੇ ਨਾ 10,000 ਸਸਤੀ ਦਵਾਉਂ। ਇਹਨਾਂ ਇੱਕ ਗੱਲ ਹੋਰ ਹੈ, ਚੱਲ ਮੈਂ ਕਰਦਾ ਗੱਲ ਫਿਰ, ਇੱਕ ਮਿੰਟ ਤੈਨੂੰ ਹਾਕ ਮਾਰਦਾ ਮੈਂ।
ਕਰ ਲਾ ਕਰ ਲਾ। ਹਾਂ
ਸਤਿ ਸ਼੍ਰੀ ਅਕਾਲ ਬਾਬਾ।
ਸਤਿ ਸ੍ਰੀ ਅਕਾਲ ਭਾਈ।
ਹੋ ਠੀਕ ਆ?
ਹਾਂ ਠੀਕ ਆ।
ਮੈਂ ਤਾਂ ਉਹੀ ਕੰਮ ਆ ਜਿਹੜਾ ਤੁਸੀਂ ਮੈਨੂੰ ਕੱਲ ਦੱਸਿਆ ਸੀ।
ਵਾਹਣ ਵਾਲਾ?
ਹਾਂ, ਉਹ ਮੈਂ ਤਾਂ ਨਹੀਂ ਪਾਉਂਦਾ, ਆਪਣਾ ਬਲਵੀਰ ਨਹੀਂ ਖੜਾ ਤੇ ਇਹ ਕਹਿੰਦਾ ਮੈਨੂੰ ਦਵਾ ਦੇ ਜੇ।
ਹਾਂ, ਉਹ ਮੈਂ ਹਰੇਕ ਨੂੰ ਵਾਹਣ ਜੇ ਚ ਬਾੜ ਕੇ ਖੁਸ਼ ਨਹੀਂ ਯਾਰ।
ਨਾ ਇਹ ਤਾਂ ਬੰਦਾ ਸ਼ਰੀਫ ਆ ਬਾਬਾ, ਇਹ ਕਿਹੜਾ ਕੋਈ ਉਹ ਗਲਤ ਆ ਬੰਦਾ।
ਉਹਦਾ ਕੀ ਪਤਾ ਲੱਗਦਾ ਯਾਰ ਬੰਦੇ ਦਾ, ਉੱਥੇ ਕੋਈ ਨਸ਼ਾ ਪੱਤਰ ਲੱਗ ਜੇ ਵਿੱਚ।
ਨਾ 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 ਕੋਈ ਨਹੀਂ, ਇਹਦੀ ਜ਼ਿੰਮੇਵਾਰੀ ਮੇਰੀ ਹੈ
ਤਾਂ ਮੁੰਡਾ ਨਹੀਂ ਯਾਰ ਮੈਨੂੰ ਠੀਕ ਜਿਹਾ ਲੱਗਦਾ।
ਬਾਬਾ। ਉਸੇ ਨੂੰ ਸੁਧਾਰਨ ਦਾ ਮਾਰਾ ਤਾਂ ਇਹ ਠੇਕੇ ਤੇ ਲੈ ਰਿਹਾ ਉਧਰ। ਹੁਣ ਉਹ ਪੜਦਾ ਹੈਗਾ, ਉਹਦਾ ਉਧਰੋਂ ਨਾ ਕਟਾਊਗਾ, ਇਹ ਪੜਨ ਗਣੀ ਦਾ ਉਹਦਾ ਹੁਣ ਖੇਤੀ ਹੀ ਲਾਊ ਉਹਨੂੰ। ਬਾਕੀ ਹੋਰ ਆ ਗੱਲ, ਆਪਾਂ ਕਿਸੇ ਦੇ ਘਰ ਤੋਂ ਕੀ ਲੈਣਾ, ਆਪਾਂ ਤਾਂ ਠੇਕਾ ਚਾਹੀਦਾ, ਠੇਕਾ ਆਪਾਂ ਨੂੰ ਮਿਲ ਜੂ।
ਮੈਂ ਤਾਂ ਫਿਰ ਤੇਤੋਂ ਫੜਿਆ ਕਰੂੰਗਾ
ਹਾਂ ਹਾਂ ਕੋਈ ਨਹੀਂ, ਮੈਂ ਜਦੋਂ ਮੈਂ ਬਚਾ ਲਿਆਂਗਾ।
ਤੇ ਨਾਲੇ ਉਹ ਜੇਜੂ ਫਾਰਮ ਜਾਂ ਆਪਦੇ ਨਾਂ ਕਟਾਇਆ ਕਰੂੰਗਾ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਉਹ ਤੇਰੀ ਸਾਰੀਆਂ ਗੱਲ ਆਪਾਂ ਨੂੰ ਹਾਕ ਮਾਰ ਲੈਂਦੇ ਆ, ਮੂੰਹ ਤੇ ਗੱਲ ਹੋ ਜੂ।
ਮਾਰ ਮਾਰ ਲੈ
ਆਈ ਬਲਵੀਰ ਬਾਈ।
ਠੇਕਾ ਹੁਣ ਤੇਜ਼ ਹੈ।
ਹਾਂ ਨਾ ਕੋਈ ਨਹੀਂ ਕੋਈ ਨਹੀਂ, ਆ ਕੁਰਸੀ
ਬਾਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲਾ ਬਾਈ।
ਆ ਜਾ।
ਪਿਛਲੀ ਵਾਰ ਨੂੰ 2000 ਵੱਧ ਦਾ।
ਠੇਕਾ ਭਰਨ ਵੱਧ ਗਿਆ, ਨਾਲੇ ਆਹ ਕਣਕ ਦਾ ਰੇਟ ਵੱਧ ਗਿਆ ਹੁਣ 150 ਹੋਰ।
ਕੋਈ ਨਹੀਂ ਕੋਈ ਨਹੀਂ। ਹਾਂ ਚਲ ਐਂ ਤਾਂ ਫਿਰ ਬਾਬਾ, ਹਾਂ ਜੀਰੀ ਵੀ ਘੱਟ ਹੋਈ ਐ। ਲੈ ਲੈ ਭਾਈ, ਆਪ ਕਰ ਲੂ ਹੁਣ ਮੂੰਹ ਤੇ ਗੱਲ, ਮੈਂ ਵਿਚਾਲੇ ਹੈਗਾ।
ਲੈ ਲੈ ਬਾਈ, ਠੇਕਾ ਕੀ ਆ?
ਠੀਕ 94 ਦਾ ਬਾਬਾ ਬਾਹਲਾ ਹੈ।
95। ਲਾ ਸਾਡੇ ਸਕੂਲ ਵਾਲੇ ਉਹ ਖੱਤੇ ਬਾਗੇ ਨਿੱਕੇ ਨਿੱਕੇ, ਮੇਰੇ ਤਾਂ 8 ਕਿੱਲੇ ਇਕੱਠੇ ਨੇ,
ਬਾਬਾ 95 ਬਾਬਾ ਬਾਹਲਾ। ਬਾਬਾ ਗਾਹਾਂ ਦੇਖ ਤੇ ਬਾਬਾ ਗਾਹਾਂ ਜੀਰੀ ਬਹੁਤ ਔਖੀ ਵੇਚਣੀ।
ਤਾਂ ਹੈਗੀ ਗੱਲ ਆ।
ਮੇਰੇ ਵਾਹਣ ਵੀ ਇਕੱਠਾ ਹੈ, ਕੰਪਿਊਟਰ ਕਰਾਹ ਲੱਗਿਆ ਹੋਇਆ ਹੈ, ਰੂੜੀ ਦਾ ਰੇਹ ਪਾਉਣਾ ਇਸ ਸਾਲ,
ਤਾਂ ਬਾਬਾ ਉਹ ਤਾਂ ਬਾਬਾ ਉਹ ਤਾਂ ਤੁਹਾਡੀ ਗੱਲ ਮੈਂ ਮੰਨ ਗਿਆ ਬਾਬਾ। ਬਾਬਾ 95 ਬਾਬਾ ਬਾਹਲਾ ਬਾਬਾ।
ਚਲ ਆਪਾਂ 80 ਕਿਤੇ ਦੇਖ ਲਓ ਬਾਬਾ, 80 ਠੀਕ ਹੈ। ਪਹਿਲਾਂ ਵੀ 80 ਨੂੰ ਤੇ 80 ਨੂੰ ਐਤਕੀ ਦੇ ਦਿੰਦੇ ਆ।
ਇੱਕੋ ਮੱਕੀ ਜੀ ਨਹੀਂ ਮੈਂ ਬੀਜਣ ਦੇਣੀ,
ਚਲੋ ਬਾਬਾ ਮੱਕੀ ਮੈਂ ਨਹੀਂ ਲਾਉ,
ਚਲ ਮੱਕੀ ਨਾਲ ਲਾਉਣ ਦਿਓ।
ਹਾਂ ਕਣਕ ਦੇ ਜੀਰੀ ਲਾਉਣੀ ਹੈ।
ਠੀਕ ਆ। ਹਾਂ ਠੀਕ ਹੈ, ਠੀਕ ਹੈ, ਠੀਕ।
80 ਨੂੰ ਠੀਕ ਹੈ ਬਾਬਾ ਫਿਰ?
ਅੱਛੀ ਗੱਲ ਥੋੜ੍ਹੀ ਪੁਸਤਾ ਵਧਾਓ ਪਰਨੋਂ।
ਚਲ 85 ਠੀਕ ਹੈ ਫਿਰ, ਠੀਕ ਹੈ।
ਉਹ ਮੈਂ ਤਾਂ ਪਾਸੇ ਕੈਨੇਡਾ ਜਾਣਾ ਹੈ,
ਚੱਲ 85
ਹਾਂ ਤਾਂ ਮੈਨੂੰ ਦੱਸਤਾ ਦੀ ਪਰਸੋਂ ਗੱਲ ਕਤਾ ਕਰਕੇ ਗਿਆ।
ਹੋਰ ਮੈਂ ਤਾਂ ਕੈਨੇਡਾ ਜਾਣ ਕਰਕੇ।
ਬਲਬੀਰ ਸਿੰਘ 85 ਨੂੰ ਠੀਕ ਆ ਹੁਣ?
85 ਬਹੁਤ ਆ। ਹਾਂ ਠੀਕ ਹੈ।
ਠੀਕ ਆ, 85 ਠੀਕ ਆ ਹੁਣ ਫਿਰ।
ਕਿੰਨਾ ਮੈਨੂੰ ਉੱਚਾ ਸੁਣਦਾ ਥੋੜ੍ਹਾ ਜਿਹਾ।
85 85 ਬਾਬਾ 85 ਠੀਕ ਹੈ, 85।
ਅੱਛਾ ਕੁਛ ਤਾਂ ਵਧਾ, 85 ਮੈਂ ਤੈਨੂੰ ਦੇ ਕੇ ਖੋਤੀਗਾ।
ਚੱਲ ਠੀਕ ਹੈ, 1000 ਹੋਰ ਲਾ ਲਾ, 86 ਠੀਕ ਆ ਹੁਣ ਫਿਰ।
ਚੱਲ
ਹਾਂ ਹੁਣ ਮੇਰੀ ਵੀ ਰੱਖੂਗੀ ਵਿਚਾਲੇ ਬੰਦੇ ਦੀ। ਲੈ ਸਾਈ ਕੱਢ ਬਲਬੀਰ ਬਾਈ।
ਚੱਲ 86
ਜ਼ਿੰਮੇਵਾਰੀ ਤੇਰੀ ਹੈ,
ਨਾ ਮੇਰੀ ਆਵੇ ਕੋਈ ਨਹੀਂ।
ਆ ਪੰਜ, ਆ 5000 ਪੂਰਾ।
ਲੈ ਬਾਬਾ 5000 ਸਾਈ ਦਾ।
ਸਾਈ ਨੂੰ ਦਾ ਕੀ ਹੈ।
ਨਾ ਨਾ ਬਾਬਾ ਇਹ ਤਾਂ ਫੜ, ਇਹ ਤਾਂ ਕੋਈ ਰਹੀ ਰਿਹਾ ਬਾਬਾ, ਹੁਣ ਨਹੀਂ ਬਸ, ਹੁਣ ਉਹ ਸਾਈ ਹੋ ਗਈ ਬਸ ਠੀਕ, 5000 ਚੱਕਾ।
ਉਹ ਮੈਂ ਰਾਏ ਦਾ ਬਣਾ ਲਾ ਹਜੇ, ਬੜਾ ਹੋ ਗਏ ਮੇਰੇ ਨਾਲ।
ਚੱਲ ਠੀਕ ਹੈ ਬਾਈ ਨਾ
ਚੱਲ ਠੀਕ ਹੈ ਬਾਈ, ਠੀਕ।
ਲਿਖ ਲਓ ਭਾਈ।
86 ਨੂੰ ਆਪਣੇ ਨਾ ਲਿਖਤ ਲਿਖਾ ਜ਼ਬਾਨ ਦੇ ਸੌਦੇ ਨੇ ਬਾਬਾ, ਇਹਦਾ ਕੋਈ ਚੱਕਰ ਨਹੀਂ। ਇਹ ਸਾਈ ਆ ਗਈ ਆਪਣੇ ਲਵੇ।
ਉਹ ਕਿਹੜਾ ਮੈਨੂੰ ਨਕਲੀ ਨੋਟ ਦੇ ਗਿਆ ਜੀ ਕੋਈ।
ਓਹੋ ਕੋਈ ਨਾ ਬਾਬਾ, ਤੂੰ ਆਪਦਾ ਆਪਦਾ ਸੱਕ ਪੂਰਾ ਕੱਢ ਲੈ, ਬਾਕੀ ਮੈਂ ਵਿਚਾਲੇ ਹੈਗਾ ਤੇ ਤਾਂ ਠੇਕਾ ਮੈਥੋਂ ਲੈਣਾ।
2 3 4, ਇਹ ਚ ਗਾਂਧੀ ਜਿਹਾ ਦਿੰਦਾ ਨਹੀਂ।
ਨੀਂਦ ਉਹ ਪਰਾਂ ਸਾਈਡ ਜੇ ਤੇ ਹੈ।
ਉਹ ਹਰਪ੍ਰੀਤ ਓਏ ਉਰੇ ਆ ਗਿਆ।
ਹਾਂ ਅਮਨ, ਇਹਨੂੰ ਕੀ ਦੱਸੂ ਮੈਂ।
ਕਿੱਧਰ ਜਾਣਾ ਹੈ?
ਹੋਰ ਕੀ ਹਾਲ ਹੈ?
ਲੋਟ ਹੈ।
ਘਰੇ ਘੁਰੇ ਮਾਰੀ ਨਹੀਂ ਕਿਹੜਾ।
ਉਹ ਘਰੇ ਦਾ ਤਾਂ ਡੇਡੇ ਸੁਭਾਅ ਦਾ ਪਤਾ ਹੈਗਾ ਤੈਨੂੰ। ਕਾਲਜੀਆਂ ਤੋਂ ਨਹੀਂ ਆਇਆ, 2 ਦਿਨ ਹੋ ਗਏ ਤੂੰ।
ਬਸ ਮਾੜੀ ਗੱਲ ਜੀ ਹੋ ਗਈ ਸੀਗੀ ਯਾਰ ਘਰੇ।
ਕੀ ਗੱਲ ਹੋ ਗਈ? ਦੇਖੀ ਸੁੱਖਾਂ ਦਾ
ਉਹ ਸੁੱਖ ਸਾਂਦ ਤਾਂ ਹੈਗੀ ਆ, ਕਹਿੰਦੇ ਊਂ ਵਿਹਲੇ ਵੂਹਲੇ ਫਿਰੀ ਜਾਂਦੇ ਹੋ, ਕਹਿੰਦੇ ਨਾ ਤਾਂ ਪੜ੍ਹਦੇ ਹੋ ਯਾਰ, ਕੰਮ ਕਾਰ ਕਰ ਲਿਆ ਕਰੋ ਕਹਿੰਦੇ ਕੋਈ। ਉਹ ਭੂਆ ਬੁਲਾ ਲਈ ਸੀ ਯਾਰ ਬਾਪੂ ਨੇ ਹੋਰ, ਮੈਂ ਤਾਂ ਵਧੀਆ ਕਲਾਸ ਲਵਾਈ।
ਨਾ ਪੜਦੇ ਕਿਉਂ ਨਹੀਂ ਨਾ? ਓਹੋ ਯਾਰ, ਫੇਰ ਉਹੀ ਗੱਲ ਆ, ਪੜਨਾ ਭੂਆ ਨੇ ਕਿ ਤੈਂ ਪੜਨਾ ਹੈ? ਭੂਆ ਦਾ ਕੀ ਕੰਮ ਆ? ਉਹ ਇਹ ਗੱਲ
ਉਹ ਤਾਂ ਚੱਲ ਠੀਕ ਆ ਤੇਰੀ ਗੱਲ ਆ,
ਤੇਰੇ ਚ ਕਣ ਕੰਡਾ ਨਹੀਂ ਹੈਗਾ ਅਸਲ ਵਿੱਚ। ਤੂੰ ਪੜਦੇ ਆ ਤੈਨੂੰ
ਉਹ ਹੀ ਬੇਸ਼ਰਮੀ ਜੀ ਆਉਂਦੀ ਆ ਯਾਰ, ਮੈਂ ਕਿਹਾ ਮਾਂ ਪਿਓ ਦਾ ਸਾਲਾ ਸਰਨੀਮਾ ਜਿਹਾ ਹੁੰਦਾ ਯਾਰ।
ਓਏ ਸਮਝਦਾ ਨਹੀਂ ਗੱਲ ਯਾਰ। ਹੁਣ ਆਪਣੀ ਉਮਰ ਨਹੀਂ ਛੋਟੀ, ਹੁਣ ਆਪਾਂ ਬਰਾਬਰ ਦਾ ਹੋਏ ਖੜੇ ਆ। ਤੂੰ ਮੇਰੀ ਗੱਲ ਸੁਣ, ਹੁਣ ਆਪਾਂ ਤੇ ਪੜ੍ਹਨੀ ਜਾਂਦੇ, ਹੋਰ ਕੀ ਕਰਨੀ ਜਾਂਦੇ?
ਉਹ ਤਾਂ ਠੀਕ ਆ, ਮੇਰਾ ਹੀ ਬਥੇਰਾ ਮਨ ਕਰਦਾ ਵੀ ਚੱਲ ਜਾਈਏ ਹੁਣ ਇਕੱਠੇ ਹੁੰਨੇ ਹੋਰ।
ਓਏ ਇੰਨਾ ਕੁ ਤਾਂ ਚੱਲਦੀ ਰਹਿੰਦਾ, ਇੰਨਾ ਕੁ ਤਾਂ ਚੱਲਦੀ ਰਹਿੰਦਾ ਹੈ। ਇੱਕ ਤਾਂ ਯਾਰ ਜ਼ਿੰਦਗੀ ਬਣੀ, ਨਜ਼ਾਰੇ ਲਓ।
ਤੂੰ ਮੇਰੀ ਗੱਲ ਸੁਣ ਇੱਕ, ਮੈਂ ਹਿਸਾਬ ਲਾ ਲਿਆ ਤੇਰਾ, ਤੈਨੂੰ ਘਰੋਂ ਕਾਹਨੂੰ, ਤੇਰਾ ਹੁਣ ਇੱਥੇ ਹੁਣ ਵੀ ਜੀ ਲੱਗਣੋਂ ਹਟ ਗਿਆ।
ਹੂੰ ਹੂੰ
ਹੁਣ ਇੱਥੇ ਪਹਿਲਾਂ ਦੀ ਗੱਲ ਰਹੀ ਨਹੀਂ ਨਾ।
ਉਹ ਤਾਂ ਗੱਲ ਹੈਗੀ ਆ ਉੱਥੇ।
ਮੈਂ ਤਾਂ ਹੁਣ ਇੱਕ ਚੀਜ਼ ਸਕੀਮ ਹੋਰ ਸੋਚੀ ਹੈ।
ਹੋਰ ਕਿਵੇਂ?
ਮੈਂ ਕਹਿੰਦਾ ਆਪਾਂ ਚੰਡੀਗੜ੍ਹ ਲੱਗਦੇ ਹਾਂ।
ਨਾ ਯਾਰ, ਮੇਰਾ ਤਾਂ ਬੜਾ ਬੜਾ ਗੱਬਾ ਯਾਰ, ਉੱਥੇ ਤਾਂ ਖਰਚਾ ਹੀ ਬਾਹਲਾ ਆਊਗਾ ਯਾਰ।
ਉਹ ਨਾ ਨਾ ਕਿਹੜਾ, ਓਏ ਤੈਨੂੰ ਕਾਹਦੀ ਟੈਨਸ਼ਨ ਹੈ, ਮੈਂ ਹੈਗਾ ਉੱਥੇ, ਮੇਰੇ ਮਾਮੇ ਦੇ ਮੁੰਡੇ ਦਾ ਫਲੈਟ ਹੈ।
ਵੀ ਉਹ ਫ੍ਰੀ ਚ ਹੀ ਆ,
ਮੈਂ ਕਹਿੰਦਾ ਉੱਥੇ ਰਹਿ ਕਰਾਂਗੇ, ਗੱਡੀ ਮੇਰੇ ਲਵੇ ਹੈਗੀ ਹੈ, ਤੇ ਇੱਕ ਬਸ ਗੱਡੀ ਗੁੱਡੀ ਨਾਲ ਚਲਾਉਣੀ ਫਿਰਨੀ ਹੈ, ਨਾਲ ਨਜ਼ਾਰੇ ਲੈਣੇ ਨੇ।
3v2 ਚੱਲਿਆ ਕਰਾਂਗੇ ਹਨਾ।
ਹੋਰ ਹੁਣ ਮੈਂ ਤਾਂ ਰਾਤ ਉਹਨੇ ਮੈਨੂੰ ਫੋਨ ਕਰਕੇ ਕਹਿੰਦਾ ਆ ਜਾਓ, ਇਹ ਤੋਂ ਬਾਅਦ ਕਦੋਂ ਆਉਂਗੇ।
ਹੈਂ,
ਬੜਾ ਨਜ਼ਾਰਾ ਹੈ, ਚੁੱਪ ਕਰਕੇ ਰੁਪਈਏ ਘਰੋਂ ਕਿਰਾਂ ਫੜ ਲੈਂਦੇ ਹਾਂ, ਜਦੋਂ ਆਪਣੇ ਕਿਰਾਂ ਐਡਮਿਸ਼ਨ ਹੀ ਕਰ, ਬਸ ਉਹੀ ਲੱਖ ਕੁ ਰੁਪਈਆ, ਹੋਰ ਕਿੰਨੇ ਕੁ ਲੋੜ ਆ।
ਕਿੰਨੇ ਪੈਸੇ ਦੀ ਲੋੜ ਪਊ? ਲੈ ਲੱਖ ਬੰਦਾ ਥੋੜਾ ਕਿਤੇ ਲੱਖ।
ਉਹ ਫਿਰ ਚੰਡੀਗੜ੍ਹ ਫਿਰਾਂਗੇ ਕਹਾਂ ਨਜ਼ਾਰਾ। ਹੁਣ ਚੰਡੀਗੜ੍ਹ ਸੰਗਰੂਰ 'ਚ ਫਰਕ ਹੀ ਨਹੀਂ ਯਾਰ, ਉਹੀ ਮਰੀ ਨਾ ਗੱਲਾਂ।
ਮੇਰੇ ਬਾਪੂ ਨੇ ਨਾ ਯਾਰ, ਉਹ ਤਾਂ ਉਹਨੇ ਤਾਂ ਹੀ ਲੱਖ ਰੁਪਇਆ ਦੇਣਾ ਮੈਨੂੰ ਤਾਂ ਹੀ ਲੱਗਦਾ।
ਕੇਰਾਂ ਬੜਿਆ ਲੈ ਲੈ ਮਗਰੋਂ ਤਾਪੀ, ਤੈਨੂੰ ਪਤਾ ਹੈ ਜਵਾਕਾਂ ਮੂਹਰੇ ਕੁਛ ਨਹੀਂ ਕਰ ਸਕਦੇ ਘਰ ਦੇ, ਸਮਝਿਆ ਕਰ ਗੱਲ ਨੂੰ।
ਚਲ ਉਹ ਤਾਂ ਕਰ ਲਾਂਗੇ ਖੱਬਾ ਸੱਜਾ ਕਰਕੇ, ਫਿਰ ਹੋਰ ਕੀ ਆ, ਮਾੜੇ ਮੋਟੇ ਤੂੰ ਕਰਦੀ ਹੈਲਪ।
ਉਹ ਮੈਂ ਤਾਂ ਕਰ ਦੂੰ ਟੈਨਸ਼ਨ, ਆਪਾਂ ਅੱਗੇ ਕਿਤੇ ਜਵਾਬ ਦਿੱਤਾ ਫੇਰ ਉਹੀ ਗੱਲ।
ਉਹ ਤਾਂ ਗੱਲ ਠੀਕ ਆ। ਚੱਲ ਜਿਹੜੇ
ਤੂੰ ਕੁਛ ਨਹੀਂ ਹੁੰਦਾ, ਤੂੰ ਕੇਰਾਂ ਬਣਾ ਕੇ ਦੇਖੀ, ਜੇ ਉਹ ਕੇਰਾਂ ਪੈਸੇ ਭਰੇਗੇ 5 ਸਾਲ ਤੈਨੂੰ ਪਤਾ ਫਿਰ ਆਪਾਂ ਪਹਿਲਾਂ ਇੱਥੇ ਕਿਹੜਾ ਆਪਾਂ ਪੈਸੇ ਲੱਗਣ ਤੈਨੂੰ ਕਰ ਦਿੰਦੇ।
ਕੋਈ ਫਿਰ ਉੱਥੇ ਕੰਮ ਕਾਰ ਤਾਂ ਆਪਾਂ ਲੱਭ ਲਾਂਗੇ ਕੋਈ ਹੈ।
ਉਹ ਲੱਭ ਲਾਂ ਲੱਭ ਲਾਂ ਟੈਨਸ਼ਨ, ਉਹ ਸਭ ਆਪਣਾ ਟੈਨਸ਼ਨ।
ਉਹ ਆਏ ਆ ਵੀ ਚੱਲ ਆਪਣਾ ਖਰਚਾ ਜੋ ਉੱਥੇ ਹੀ ਚੱਲੀ ਜਾਵੇ ਯਾਰ।
ਉਹ ਮੈਂ ਕਹਿੰਦਾ ਜੇ ਮੈਂ ਟੈਨਸ਼ਨ ਲੈਣ ਦੀ ਲੋੜ ਨਹੀਂ, ਜੇ ਮੈਂ ਬੈਠਾ ਭੁੱਲ ਜਾ ਟੈਨਸ਼ਨ, ਟੈਨਸ਼ਨ ਦਾ ਨਾ ਹੀ ਭੁੱਲ ਜਾ।
ਫਿਰ ਹੁਣ ਕਿੱਦੇ ਦਾ ਬਣਾਈਏ ਫਿਰ ਉਧਰ? ਚੱਲ ਉਹ ਤਾਂ ਆਪਾਂ ਕਰ ਲਾਂਗੇ।
ਜਦੋਂ ਮਰਜ਼ੀ ਜਦੋਂ ਮਰਜ਼ੀ ਪੈਸੇ ਤਿਆਰ ਕਰ ਲੈ, ਜਿੱਦੇ ਕਹੇਂਗੇ ਉਦੋਂ ਲੰਘ ਜਾਂਗੇ।
ਬਸ ਠੀਕ ਆ, ਚੱਲ ਮੈਂ ਮਾੜੀ ਮੋਟੀ ਕਿਰਾਂ ਗੱਲ ਜੀ ਤੋਰ ਕੇ ਦੇਖਦਾ ਫਿਰ।
ਤੋਰ ਲਾ ਤੋਰ ਲਾ, ਆਪਾਂ ਕਾਰ ਕੂਰ ਵੀ ਇੱਕ ਨਵੀਂ ਲਵਾਂਗੇ ਹੋਰ ਦੁਬਾਰੇ ਮੈਨੂੰ ਘਰ ਦੇ ਨਜ਼ਾਰੇ ਲੈ ਕੇ ਇਹਦਾ ਟੈਨਸ਼ਨ ਨਾ ਲੈ, ਚੱਕ ਦੇ ਕੰਮ।
ਬਸ ਐਂ ਆ ਮੈਂ, ਚੱਲ ਮੈਂ ਦੇਖਦਾ ਫਿਰ ਕਿਰਾਂ ਗੱਲ ਕਰਕੇ।
ਮੈਂ ਕਹਿੰਦਾ ਤੂੰ ਕਰਦੇ ਕੰਮ।
ਚੰਗਾ
ਚੱਲ ਵਧੀਆ, ਸਾਥ ਜਿਹਾ ਮਿਲ ਜੂ ਹੁਣ, ਮੈਂ ਇਕੱਲੇ ਔਖੇ ਹੋ ਜਾਂਦੇ।
ਖੇਤ ਚੱਲਿਆ ਬਾਪੂ, ਮਾੜੀ ਮੇਰੀ ਗੱਲ ਸੁਣ ਇੱਕ।
ਹਾਂ ਪੁੱਤ, ਖੇਤ ਚੱਲਿਆ। ਕੀ ਹੋ ਗਿਆ?
ਆ ਜਾ ਬਹਿ ਜਾ, ਦੱਸ ਦੋ ਝੋਲਾ ਧਰ ਦੇ ਇੱਥੇ।
ਬੈਠ ਉਹ ਤਾਂ ਸਮਾਨ ਦੁੱਧ ਨਾਲ ਡੋਲਦੇ।
ਨਹੀਂ ਨਹੀਂ, ਮੈਂ ਇੱਕ ਗੱਲ ਹੋਰ ਸੋਚੀ ਆ।
ਕੀ ਸੋਚੀ ਆ?
ਵੇਖ ਉਰੇ ਤਾਂ ਪੜ੍ਹਾਈਆਂ ਪੜੂਈਆਂ ਹੀ ਹੁਣ ਕੋਈ ਰਹੀਆਂ ਨਹੀਂ ਹੈਗੀਆਂ, ਨਾ ਤਾਂ ਸੰਗਰੂਰ ਆ ਤੇ ਨਾ ਪਟਿਆਲੇ।
ਅੱਛਾ ਠੀਕ।
ਬਾਪੂ ਤੁਹਾਨੂੰ ਹੀ ਪਤਾ, ਮੈਂ ਇੱਥੇ 5 ਸਾਲ ਗਾਲ ਤੇ ਕੁਛ ਬਣਿਆ ਇੱਥੇ ਮੇਰਾ? ਇੱਥੇ ਹੈ ਹੀ ਨਹੀਂ, ਮੈਡਮ ਮਾਸਟਰ ਹੀ ਨਹੀਂ ਹੈਗੇ ਪੜਾਉਣ ਵਾਲੇ ਚੱਜ ਦੇ, ਨਾ ਹੀ ਪੜ੍ਹਾਈਆਂ ਨੇ।
ਅੱਛਾ
ਹੁਣ ਮੈਂ ਇਹੀ ਸੋਚਿਆ ਮੈਂ ਚੰਡੀਗੜ੍ਹ ਜਾਊਂਗਾ, ਨਾਲੇ ਤਾਂ ਉੱਥੇ ਕਰੂੰ ਪੜ੍ਹਾਈ ਆਪਦੀ ਵਧੀਆ ਹਾਈ ਲੈਵਲ ਦੀ, ਨਾਲੇ ਮੈਂ ਕਰੂੰ ਉੱਥੇ ਨੌਕਰੀ।
ਅੱਛਾ।
ਖੇਤੀਆਂ 'ਚ ਨਾਲੇ ਇਕੱਲੀ ਖੇਤੀ ਨਾਲ ਬਣਦਾ ਕੀ ਆ ਬਾਪੂ? ਅੱਜ ਕੱਲ੍ਹ ਮਹਿੰਗਾਈਆਂ ਤਾਂ ਦੇਖ ਲੈ ਕਿੰਨੀਆਂ ਨੇ।
ਸਾਲਾ ਬਣਿਆ ਨੌਕਰੀ ਕਰਨ ਦਾ, ਪੜਾ ਤੂੰ ਆਪ ਨਹੀਂ ਹੈਗਾ। ਉਹ ਤਾਂ ਵੀ ਕਾਲਜ ਟੀਚਰਾਂ ਦਾ ਕੀ ਕਸੂਰ ਆ? ਬੀਏ ਕੀ 3 ਸਾਲ ਦੀ ਤਾਂ 5 ਸਾਲ ਲਾਤੇ।
ਉਹ ਫਿਰ ਪੜਾਉਣ ਵਾਲੇ ਵੀ ਚਾਹੀਦੇ ਨੇ, ਉਹਨਾਂ ਦੇ ਸਿਰ ਤੇ ਹੀ ਹੁੰਦਾ।
ਪੜਿਆ ਤੂੰ ਨਹੀਂ ਹੈਗਾ ਯਾਰ।
ਲੈ ਯਾਰ, ਇਸ ਤਾਂ ਰੋਜ਼ ਦਾ ਕਾਲਜ ਜਾਂਦਾ ਮੈਂ।
ਅੱਛਾ ਤੂੰ ਯਾਰ ਕਾਲਜ ਗੜੇ ਦੇ ਕੀ ਮੁੜਿਆ ਨਾ, ਤੂੰ ਨਾ ਕਾਲਜ ਵੜਦਾ।
ਤੂੰ ਪੁੱਤ ਆਪ ਨਹੀਂ ਪੜਿਆ ਪੁੱਤ, ਮੈਂ ਤੇਰੇ ਬਾਰੇ ਸਭ ਕੁਝ ਜਾਣਦਾ।
ਤੈਨੂੰ ਕੌਣ ਕਹਿੰਦਾ ਯਾਰ?
ਮੈਨੂੰ ਤੇਰੀ ਕੱਲੀ ਕੱਲੀ ਖਬਰ ਮੇਰੇ ਘਰੇ ਪਹੁੰਚ ਜਾਂਦੀ ਸੀ।
ਉਹ ਐ ਤਾਂ ਹੁਣ ਮਾੜਾ ਮੋਟਾ ਤੋਰਾ ਫੇਰਾ ਮੁੰਡੇ ਕਰਦੇ ਹੀ ਹੁੰਦੇ ਨੇ ਯਾਰ, ਵਿੱਚ ਹੀ ਪੜ੍ਹਾਈ ਹੋਈ ਜਾਂਦੀ ਆ, ਚੱਲ ਵਿੱਚ ਹੀ ਐਸ ਮਾੜੀ ਮੋਟੀ ਐਸ ਪ੍ਰਸਤੀ ਤਾਂ ਚੱਲਦੀ ਆ ਚੱਲ।
ਤੂੰ ਇਹ ਪੁੱਤ ਐਸ ਪਾਸੇ 5 ਸਾਲ ਕਰ ਲਈ ਬਹੁਤ ਆ, ਹੁਣ ਘਰੇ ਕੰਮ ਕਰ ਲਾ। ਉਹਦੇ ਤੂੰ ਖੇਤੀ ਕਰੀ, ਤੂੰ ਚੰਡੀਗੜ੍ਹ ਜਾ ਕੇ ਨੌਕਰੀ ਕਰੇਗਾ ਤੂੰ ਹੁਣ।
ਉਹ ਫਿਰ ਇੱਥੇ ਖੇਤੀ ਨਾਲ ਬਣਦਾ ਵੀ ਕੁਛ ਨਹੀਂ।
ਸਾਹ ਨਾ ਬਣਦੀ ਖੇਤੀ ਦਾ, ਕਹਿੰਦਾ ਖੇਤ ਮੂੰਹ ਦੇਖਿਆ ਕਦੇ? ਪੁੱਤ ਲੋਕ ਖੇਤੀ ਕਰਕੇ ਬਹੁਤ ਕਾਮਯਾਬ ਹੋ ਗਏ। ਅੱਜ ਤੂੰ ਫੋਨ ਨਾਲ ਫੋਨ ਲੈਣਾ 1.5 ਲੱਖ ਦੇ ਖੇਤੀ ਚੋਂ ਆਇਆ ਹੋਇਆ ਨਾ। ਤੂੰ ਮੈਨੂੰ ਇੱਕ ਐਂ ਦੱਸ ਓਏ, ਤੂੰ ਫੋਨ ਵਾਸਤੇ 1.5 ਲੱਖ ਰੁਪਏ ਲੈ ਗਿਆ, ਫੋਨ ਆ ਤੇ 1,10,000 ਦਾ 40,000 ਕਿੱਥੇ ਹੈਗਾ? ਤੂੰ ਵੀ ਖਾ ਗਿਆ।
ਉਹ ਮੈਨੂੰ ਆਏ ਸੀ ਬਾਪੂ, ਮੈਂ ਕਿਹਾ ਪ੍ਰੋ ਮੈਕਸ ਲਿਆਉਂਗਾ, ਉਹ ਫਿਰ ਬਾਅਦ ਚੋਂ ਹੈ ਨਹੀਂ ਸੀਗਾ ਸਟੋਰ ਤੇ, ਫਿਰ ਮੈਂ ਛੋਟਾ ਲੈ ਲਿਆ ਸੀਗਾ, ਮੈਂ ਇਕੱਲਾ ਚੱਲ।
ਪੁੱਤ ਮੇਰੀ ਗੱਲ ਸੁਣ ਲੈ, ਜਿਹੜੇ ਤੂੰ ਐਸ ਪਾਸੇ ਗੱਲ ਕਰਦਾ ਨਾ, ਆਪਾਂ ਕੋਈ ਟਾਟਾ ਬਿਰਲਾ ਨਹੀਂ ਹੈਗੇ। ਤੇ ਕੋਈ ਬੰਦਾ ਸੀ 6 ਕਿੱਲੇ ਨੇ। ਜਦੋਂ ਨਾ ਪੁੱਤ ਤੂੰ ਪਲੱਸ 2 ਚ ਪੜ੍ਹਦਾ ਸੀਗਾ, ਉਦੋਂ ਮੇਰੇ ਕੋਲ ਵਧੀਆ ਪੈਸੇ ਤੇ ਤੂੰ ਲੱਗਾ ਸ਼ਹਿਰ ਪੜ੍ਹਨ, 5 ਸਾਲ ਤੂੰ ਸਾਰੇ ਪੈਸੇ ਮੇਰੇ ਖਾ ਗਿਆ।
ਫਿਰ ਹੁਣ ਆਪਾਂ ਲੈਣਾ ਦੇਣਾ ਤਾਂ ਨਹੀਂ ਕਿਸੇ ਦਾ ਕੁਛ।
ਕਿਉਂ ਲੈਣਾ ਦੇਣਾ? ਤੇਰਾ ਪਤਾ ਤੇਰਾ ਖਰਚਾ ਕਿੰਨਾ ਹੈਗਾ? ਤੂੰ ਖੇਤੀ ਦੇ ਨਾਲੋਂ ਖਰਚਾ ਮੂਹਰੇ ਖਾ ਰਿਹਾ ਖੇਤੀ ਨੂੰ। ਪੁੱਤ ਆਹ ਤੇਰੀ ਬਹੁਤ ਵਧੀਆ ਸੋਚ ਹੈਗੀ ਕਿ ਆਪਣਾ ਨੂੰ ਲੈਣਾ ਦੇਣਾ ਹੈਗਾ। ਪੁੱਤ ਗਾਹਾਂ ਦੇ ਆਪਾਂ ਘਰ ਬੰਨਣਾ ਯਾਰ। ਨਾਲੇ ਪੁੱਤ ਜਿਹੜੇ ਤੂੰ ਅਮਨ ਦੇ ਮਗਰ ਲੱਗਿਆ ਫਿਰਦਾ ਸੀਰਾ, ਉਹ ਤਾਂ ਗਿੱਲ ਚ ਨੇ, ਗਿੱਲ ਚ। ਉਹਨਾਂ ਕੋਲ 12 ਕਿੱਲੇ ਜ਼ਮੀਨ ਦੇ ਨੇ, ਭੈਣ ਭਾਈ ਭਰਜਾਈ ਸਾਰਾ ਮਾਂ ਬਾਪ ਉਹਦੇ ਕੈਨੇਡਾ ਪੀਆਰ ਬੈਠੇ ਨੇ।
ਉਹ ਫਿਰ ਉਹ ਤਿੰਨ ਚਾਰ ਭੈਣ ਭਾਈ ਨੇ, ਉਹ ਫਿਰ ਵੀ ਉਹਦਾ ਖਰਚਾ ਉੱਡਦੇ ਨੇ। ਫਿਰ ਇਧਰੋਂ ਮੈਂ ਜੇ ਆਪਣੇ ਕੋਲ ਜ਼ਮੀਨ ਘੱਟ ਆ, ਮੈਂ ਫਿਰ ਵੀ ਇਕੱਲਾ ਮੁੰਡਾ।
ਓਏ ਪੁੱਤ ਹਮੇਸ਼ਾ ਆਪਦੀ ਚਾਦਰ ਦੇਖ ਕੇ ਪੈਰ ਪਸਾਰਨਾ ਚਾਹੀਦਾ। ਮੇਰੇ ਪਿਓ ਦੇ ਤਾਂ ਮੇਰੇ ਪਿਓ ਨੂੰ ਦਿੱਤੇ ਨੇ 5 ਕਿੱਲੇ, ਮੈਂ ਬਣਾ ਕੇ ਬਾਹਾਂ ਬਣਾ ਦੇ 6 ਕਿੱਲੇ। ਮੈਂ ਪੁੱਤ ਮੈਂ ਗਾਹਾਂ ਵਧਾਇਆ, ਮੈਂ ਘਟਾਇਆ ਨਹੀਂ ਹੈਗਾ ਸਿਰਾ।
ਹੁਣ ਤਾਂ ਬਾਪੂ ਤੂੰ ਸਿਆਣੀਆਂ ਗੱਲਾਂ ਲੱਗ ਗਿਆ ਯਾਰ, ਉਹੀ ਕਰਨ ਵੀ ਬਸ ਮੈਂ ਪੜਾਉਣਾ ਬਸ ਇਹਨੂੰ।
ਉਹ ਪੁੱਤ ਮੈਂ ਪੁੱਤ ਤੂੰ ਸਮਝਾ ਰਿਹਾ ਪੁੱਤ।
ਨਾ। ਮੇਰੀ ਗੱਲ ਸੁਣ ਲੈ ਬਾਪੂ, ਖੇਤੀ ਤਾਂ ਮੈਂ ਕਰਨੀ ਨਹੀਂ, ਲੱਖ ਰੁਪਈਆ ਦੇ, ਮੈਂ ਤਾਂ ਚੰਡੀਗੜ੍ਹ ਜਾਣਾ।
ਪੁੱਤ ਗੱਲ ਫਿਰ ਤੂੰ ਮੇਰੀ ਵੀ ਇੱਕ ਸੁਣ ਲਾ। ਮੈਂ ਖਾਈ ਫੜਾਇਆ 86,000 ਨੂੰ ਕਿੱਲੇ ਬਾਪੂ 8 ਕਿੱਲੇ ਦੀ, 5 ਸਾਈ ਦੀ ਬਾਗੀ ਠੇਕੇ ਦੇ ਗੱਲ ਨੂੰ 8 ਕਿੱਲੇ ਵਾਹਦੇ ਹੋਰ ਲੈ ਲੈ ਖੇਤੀ ਪੁੱਤ ਕਿਉਂ ਬੋਲਾ ਹੈ ਮੈਂ ਕਿਉਂ ਰੇਟ ਗਿਆ?
ਉਹ ਬੌਲਾ ਹੋਇਆ ਯਾਰ ਤੂੰ, ਕੋਈ ਰੇਟ ਆ ਉਹ?
ਤੂੰ ਤਾਂ ਪੁੱਤ ਕੰਮ ਕਰਦਾ ਨਹੀਂ। ਗੱਲ ਸੁਣਾ ਪੁੱਤ ਮੇਰੀ, ਉਹਦੇ ਬਾਗਾ 5 ਸਾਈ ਦਾ ਵਗ ਗਿਆ, ਠੀਕ ਆ? 3.5 ਲੱਖ ਗੱਲ ਮੈਂ ਉਹਨੂੰ ਹੋਰ ਲੈ ਕੇ ਦੇਣਾ ਹੈਗਾ। ਤੂੰ ਆਪਦੇ ਤਾਰੀ ਚਾਹੇ ਨਾ ਤਾਰੀ, ਖੇਤੀ ਕਰ ਚਾਹੇ ਨਾ ਕਰ, ਮੈਂ ਤਾਂ ਆਪਦੀ ਭੈਣ ਕੋਲੇ ਵਗ ਜਾਊਂਗਾ। ਮਾਹਨ ਵਿਕੂ ਤੇਰਾ ਵਿਕੂਗਾ। ਪੁੱਤ ਬਹਿ ਜਾ ਸ਼ੇਰਾ, ਬਹਿ ਜਾ ਪੁੱਤ, ਬਹਿ ਕੇ ਗੱਲ ਸੁਣ ਪੁੱਤ, ਮਾਰ ਕੇ ਮੇਰੀ ਬਹਿ ਕੇ ਗੱਲ ਸੁਣ ਸ਼ੇਰਾ। ਦੇਖ ਪੁੱਤ, ਤੂੰ ਮੇਰਾ ਕੋਈ ਦੁਸ਼ਮਣ ਨਹੀਂ ਹੈਗਾ, ਮੈਂ ਪੁੱਤ ਤੇਰੇ ਭਲੇ ਦੀ ਗੱਲ ਸੋਚਦਾ ਹੈਗਾ। ਤੈਨੂੰ ਪੁੱਤ ਕੱਲ ਨੂੰ ਵਿਆਹੁਣਾ ਵੀ ਆ, ਠੀਕ ਆ? ਜੇ ਪੁੱਤ ਤੂੰ ਆ ਤੇਰੇ ਆਹੀ ਹਾਲਾਤ ਰਹੇ, ਲੋਕ ਤਾਂ 10-10 ਕਿੱਲੇ ਵਿਹਲੇ ਫਿਰਦੇ ਰਿਸ਼ਤੇ ਕਿੰਨੂ। ਜਿੰਨੇ ਮੇਰੇ ਯਾਰ ਮਿੱਤਰ ਮੇਰੇ ਨਾਲ ਪੜ੍ਹੇ ਨੇ, ਸਾਰੇ ਜਵਾਕ ਕੰਮ ਲਾ ਕੇ ਸਾਰੇ ਮੌਨ ਦਰਵਾਜ਼ੇ ਵਿਹਲੇ ਬੈਠੇ ਹੁੰਦੇ ਨੇ। ਤੈਨੂੰ ਪਤਾ ਮੈਂ ਦਰਵਾਜ਼ੇ ਵੀ ਕਿਵੇਂ ਲੰਘਦਾ? ਉਹ ਆਇਆ ਬਲਵੀਰ ਸਿੰਘ, ਗੱਲਬਾਤ ਸੁਣਾ ਕੋਈ ਨਵੀਂ ਤਾਜੀ, ਸਾਰਾ ਤਮਾਜੀ ਬਣਾ ਰਹਿੰਦਾ। ਲੋਕ ਪੁੱਤ ਮੈਨੂੰ ਐ ਮਿਹਣੇ ਮਾਰ ਕੇ ਬੁਲਾਉਂਦੇ ਨੇ, ਮੁੰਡੇ ਦਾ ਕੀ ਹਾਲ ਆ ਤੇਰੇ ਦਾ? ਦੱਸ ਪੁੱਤ ਮੈਂ ਕਿਸੇ ਨੂੰ ਕੀ ਮੂੰਹ ਦਿਖਾਵਾਂ?
ਠੀਕ ਆ ਬਾਪੂ ਤੇਰੀ ਗੱਲ।
ਹਾਂ ਪੁੱਤ, ਤੂੰ ਖੇਤੀ ਕਰ ਲੈ, ਵਧੀਆ ਤੇਰਾ ਭਲਾ ਹੋਇਆ, ਤੇਰਾ ਘਰ ਬਸ, ਤੈਨੂੰ ਵਿਆਹੁਣਾ ਵੀ ਪੁੱਤ। ਆਪਾਂ ਅੱਗੇ ਘਰ ਬਸਾਉਣਾ ਪੁੱਤ, ਬਾਹਾਂ ਬੰਸ ਵਧਾਉਣਾ ਆਪਾਂ ਨੇ, ਤੈਂ ਵਿਹਲਾ ਨਹੀਂ ਫਿਰਨਾ ਉੱਥੇ।
ਲੈ ਬਾਪੂ, ਮੇਰੀ ਗੱਲ ਇੱਕ ਹੋਰ ਸੁਣ ਲੈ। ਹੁਣ ਤੂੰ 8 ਕਿੱਲੇ ਲੈਣੇ ਠੇਕੇ ਤੇ, 10 ਚਾਹੀਦੀ ਹੋਰ ਲੈ ਲੈ, ਮੈਂ ਕਰੂ ਤੇਰੇ ਨਾਲ ਆ ਕੇ ਖੇਤੀ।
ਦੱਸ ਪੁੱਤ। ਹਾਂ ਹਾਂ ਹਾਂ, ਠੀਕ ਆ।
ਇਕੱਠੇ।